Economy ਦੇ ਮਾਮਲੇ ਦੇ ਵਿੱਚ ਜਿਹੜਾ ਕਿਹਾ ਗਿਆ ਕਿ ਜਾਪਾਨ ਤੋਂ ਅੱਗੇ ਚੱਲ ਗਏ, ਉਹਨਾਂ ਨੇ ਬੜੀ ਸੋਹਣੀ ਗੱਲ ਆਪ ਹੀ ਲਿਖ ਦਿੱਤੀ ਕਿ ਸਾਡੀ ਪਰ ਕੈਪੀਟਾ ਸ਼ਾਇਦ 2200 ਹੈ, ਉਹਨਾਂ ਦੀ 52,000 ਹੈ ਜਾਪਾਨੀਆਂ ਦੀ।
ਜੀ। ਹੂੰ।
ਹੁਣ ਨੀਤੀ ਆਯੋਗ ਨੇ ਆਪ ਹੀ ਅੰਕੜੇ ਦਿੱਤੇ ਨੇ, ਕੋਈ ਇੰਟਰਨੈਸ਼ਨਲ ਹਾਲੇ ਤੱਕ ਕਿਸੇ ਸੰਸਥਾ ਦਾ ਕੋਈ ਅੰਕੜਾ ਨਹੀਂ ਆਇਆ।
ਜੀ।
ਤੇ ਜਿਹੜਾ ਅੱਗੇ ਦੱਸਿਆ ਜਾ ਰਿਹਾ ਅੰਕੜਾ, ਉਹ ਤੇ ਕੁਝ ਡਾਲਰ ਦਾ ਸਰ, ਉਹ ਕੋਈ ਹੋ 20 50 ਉਹ ਵੱਧ ਲੈ ਕੇ ਫੇਰ ਉਹ ਤੀਜੇ ਤੇ ਆ ਜਾਣਗੇ, ਅਸੀਂ 100 150 ਫੇਰ ਵੱਧ ਕਮਾ ਲਏ।
ਹੂੰ। ਜੀ।
ਮਤਲਬ ਕਿ ਨੈਕ ਟੂ ਨੈਕ ਹੈ। ਫਿਰ ਜੇ ਉਹ ਅੰਕੜੇ ਵੀ ਦੇਖੋਗੇ ਤੁਸੀਂ, ਜੇ ਉਹ ਅੰਕੜੇ ਵੀ ਦੇਖੋਗੇ, ਨੈਕ ਟੂ ਨੈਕ ਗੇਮ ਹੈ।
ਹੂੰ। ਜੀ।
ਪਰ ਮੈਂ ਹਮੇਸ਼ਾ ਜਿਹੜੀ ਗੱਲ ਇਹਨਾਂ ਨੇ ਕਹੀ ਹੈ, ਮੈਂ ਉਸ ਚੀਜ਼ ਦੇ ਵਿੱਚ ਬਿਲਕੁਲ ਸਹਿਮਤ ਹਾਂ, ਅੱਖਰ ਅੱਖਰ ਸਹਿਮਤ ਹਾਂ ਕਿ ਨੋ ਡਾਊਟ ਯਾਰ ਸਾਡੀ ਇਕਨੋਮੀ ਤਾਂ ਨੂੰ ਗਈ ਆ, ਪਰ ਇਸ ਇਕਨੋਮੀ ਨੂੰ ਜਦੋਂ ਆਪਾਂ ਦੇਖਦੇ ਹਾਂ ਐਡੀ ਵੱਡੀ ਹੋਈ ਨੂੰ, ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਜਿਸ ਵੇਲੇ ਨਹਿਰੂ ਹੋਰਾਂ ਨੇ ਇਹ ਦੇਸ਼ ਸੰਭਾਲਿਆ ਸੀ, ਸਾਰੀ 17 ਕਿ 1800 ਕਰੋੜ ਦੀ ਸੀਗੀ ਕਿ ਹਜ਼ਾਰ ਦੀ ਸੀ, ਅੱਜ ਕਿੱਥੇ ਆ?
ਹੂੰ। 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 ਜੀ।
ਤਾਂ ਉਹਦੇ 'ਚ ਜੇ ਕਾਂਗਰਸ ਨੇ ਜ਼ਿਆਦਾ ਸ਼ਾਸਨ ਕੀਤਾ ਤਾਂ ਮੋਦੀ ਸਾਹਿਬ ਥੋੜਾ ਕਦੇ ਕ੍ਰੈਡਿਟ ਉਹਨਾਂ ਨੂੰ ਦੇ ਦੇਣ ਤੇ ਬਿਹਤਰ ਹੋਏਗਾ।
ਜੀ, ਬਿਲਕੁਲ, ਫਿਰ ਹੌਲੀ ਬਣਦਾ ਬਣਦਾ ਹੀ ਬਣਿਆ।
ਤਾਂ ਗੱਲ ਇਹ ਆ ਕਿ ਹਾਲੇ ਕੁਝ ਨਹੀਂ ਹੈ, ਹਾਲੇ ਨੈਕ ਟੂ ਨੈਕ ਚੱਲੂਗਾ ਜੇ ਆਪਾਂ ਇਹਨਾਂ ਦੇ ਅੰਕੜਿਆਂ ਨੂੰ ਵੀ ਲੈ ਕੇ ਚੱਲੀਏ।
ਜੀ।
ਪਰ ਉਹਦੇ 'ਚ ਇੱਕ ਚੀਜ਼ ਇਹਨਾਂ ਨੇ ਜਿਹੜੀ ਪੇਸ਼ ਕੀਤੀ ਆ, ਉਹ ਬੜੀ ਬਾਕਮਾਲ ਹੈ ਕਿ ਬਈ ਅਸਲ ਦੇ ਵਿੱਚ ਕੀ ਹੈ ਕਿ ਜਦ ਤੱਕ ਗਰੋ ਹੋਈ ਇਕਨੋਮੀ ਦਾ ਅਸੀਂ ਹੇਠਲੇ ਪੱਧਰ ਤੇ ਆਮ ਬੰਦੇ ਨੂੰ ਫਾਇਦਾ ਨਹੀਂ ਪਹੁੰਚਾਵਾਂਗੇ, ਉਹ ਤੇ ਜਿਹੜੇ ਅਡਾਨੀ ਅੰਬਾਨੀ ਆ, ਕਾਰੋਬਾਰੀ ਵੱਡੇ ਆ, ਉਹ ਪੂੰਜੀ ਉਹਨਾਂ ਤੱਕ ਸਿਮਟ ਕੇ ਰਹਿ ਜਾਏਗੀ।
ਹੂੰ। ਜੀ। ਹੂੰ। ਹੂੰ, ਬਿਲਕੁਲ।
ਠੀਕ ਹੈ ਨਾ ਜੀ? ਅੰਕੜਿਆਂ 'ਚ ਤਾਂ ਪੂੰਜੀ ਦੇਸ਼ ਦੀ ਦਿਖ ਰਹੀ ਹੈ, ਪਰ ਜਦੋਂ ਅਸੀਂ ਕਿਸੇ ਨਾਗਰਿਕ ਦੀ ਕੰਜਪਸ਼ਨ ਪਾਵਰ ਜਿਹੜੀ ਉਹ ਵਧਾਵਾਂਗੇ, ਖਰਚ ਸਮਰੱਥਾ ਵਧਾਵਾਂਗੇ, ਉਹਦੀ ਆਮਦਨ ਵਧਾਵਾਂਗੇ, ਉਹਦਾ ਜਿਹੜਾ ਜੀਵਨ ਪੱਧਰ ਹੈ ਉੱਚਾ ਚੁੱਕਾਂਗੇ।
ਜੀ। ਹੂੰ। ਹੂੰ।
ਬਾਲ ਸਾਡੇ ਕੁਪੋਸ਼ਣ ਨਾਲ ਮਰ ਜਾਂਦੇ ਨੇ, ਨੌਜਵਾਨ ਸਾਡਾ ਬੇਰੁਜ਼ਗਾਰ ਆ, ਠੀਕ ਹੈ ਜੀ, ਬਜ਼ੁਰਗ ਸਾਡੇ ਜਿਹੜੇ ਆ ਬਿਲਕੁਲ ਦਵਾਈ ਦੱਪੇ ਨੂੰ ਤਰਸਦੇ ਫਿਰਦੇ ਨੇ, ਠੀਕ ਹੈ ਜੀ, ਤੇ ਵਿਚਾਲੜਾ ਜਿਹੜਾ ਬੰਦਾ ਆ ਉਹ ਫ੍ਰੀ ਅਨਾਜ ਤੇ ਨਿਰਭਰ ਆ।
ਹੂੰ। ਜੀ। ਸਿਹਤ ਸਹੂਲਤਾਂ ਸਾਡੇ ਕੋਲ ਨਹੀਂ ਹੈ। ਜੀ। ਹੂੰ।
ਸੋ ਇਸ ਕਰਕੇ ਮੈਂ ਨਹੀਂ ਕਹਿੰਦਾ, ਇਹ ਬਿਲਕੁਲ ਅਨਿਆਂ ਹੋਏਗਾ ਕਿ ਮੈਂ ਜੇ ਕਹਾਂ ਕਿ ਇੰਡੀਆ ਨੇ ਆਰਥਿਕ ਤੌਰ ਤੇ ਤਰੱਕੀ ਨਹੀਂ ਕੀਤੀ।
ਹੂੰ। ਜੀ।
ਤਰੱਕੀ ਬਹੁਤ ਕੀਤੀ ਆ, ਪਰ ਜਿਹਦਾ ਫਾਇਦਾ ਹੇਠਾਂ ਆਉਣਾ ਚਾਹੀਦਾ ਹੈ ਜੀ, ਆਉਣਾ ਚਾਹੀਦਾ ਹੈ, ਆਮ ਨਾਗਰਿਕ ਨੂੰ ਮਿਲਣਾ ਚਾਹੀਦਾ, ਉਹ ਮਿਲਣ ਲੱਗ ਗਿਆ ਜਦੋਂ ਫਿਰ, ਨਹੀਂ ਤਾਂ ਕੱਟੇ ਦਾ ਆਂਦੇ ਕਿ ਮਣ ਦੁੱਧ ਦਾ ਕੀ ਭਾਅ ਆ ਕੱਟੇ ਨੂੰ ਦੱਸੋ?
ਹੂੰ। ਕੱਟੇ ਮਣ ਦੁੱਧ ਦਾ ਜੀ। ਬਿਲਕੁਲ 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 ਜੀ। ਜੱਟਨ ਫਾਇਰ ਜੀ ਕਹਿ ਰਹੇ ਕਿ 58,000 ਜਾਪਾਨ ਦੀ ਹੈ ਤੇ $11 ਦਾ ਕਹਿੰਦੇ ਸਿਰਫ ਫਰਕ ਹੈ। ਬੜੀ ਜੀ।
$11 ਦਾ ਫਰਕ ਆ। ਉਹੀ ਮੈਂ ਕਹਿ ਰਿਹਾ ਨਾ ਕਿ ਉਹ ਥੋੜੇ ਜਿਹੇ ਉਹ ਵੱਧ ਗਏ ਹੋਣਗੇ, ਉਹ ਤੀਜੇ ਨੰਬਰ ਤੇ ਫੇਰ ਆ ਜਾਣਗੇ।
ਮੈਂ ਚੱਕਦੇ ਬਹੁਤ ਹੈ ਨਾ ਗੱਲ ਨੂੰ।
ਇਹ ਤਾਂ ਬੜਾ ਸਿਆਪਾ ਪਿਆ ਕਿ ਉਹ 10 ਵੀ ਵਧਾਉਣਗੇ, ਅਸੀਂ 20 50 ਵਧਾ ਲਾਂਗੇ।
ਹੂੰ। ਹੋ ਸਕਦਾ ਗੱਲ ਕਰਦੇ ਕਰਦੇ ਵੱਧ ਗਏ ਹੋਣੇ ਨੇ ਇੱਕਦਮ।
ਜੀ ਜੀ
ਜੀ ਖੈਰ ਚਲੋ ਭਾਈ, ਇਹ ਵੀ ਇੱਕ ਰੁਚੀਕਰ ਗੱਲਾਂ ਨੇ, ਫਿਰ ਬੜਾ ਕੁਛ ਇਹਦੇ ਚ ਵੇਖਣ ਸੁਣਨ ਨੂੰ ਮਿਲਦਾ ਹੈ।
ਨਹੀਂ, ਇੱਕ ਚੀਜ਼ ਮੈਨੂੰ ਬੜੀ ਮਾਣਮੱਤੀ ਲੱਗਦੀ ਹੈ ਕਿ ਸਾਡੀ ਪੰਜਾਬੀ ਆਡੀਅੰਸ ਵੀ ਇਹੋ ਜਿਹੀ ਹੈ ਜਿਹੜੀ ਇਕਨੋਮੀ ਨੂੰ ਸਮਝਦੀ ਹੈ। ਇਹ ਬਹੁਤ ਵਧੀਆ ਗੱਲ ਹੈ, ਠੀਕ ਹੈ ਨਾ ਜੀ?
ਸਮਝਦੀ ਗੱਲਬਾਤ ਕਰਦੀ ਹੈ। ਜੀ ਜੀ ਜੀ। ਹੂੰ।
ਅੱਜ ਤੋਂ ਅਸੀਂ 2-3 ਸਾਲ ਪਹਿਲਾਂ ਜੇ ਇਦਾਂ ਦੀਆਂ ਗੱਲਾਂ ਕਰਦੇ ਸੀਗੇ ਨਾ, ਤਾਂ ਆਡੀਅੰਸ 'ਚ ਬੜਾ ਮੱਠਾ ਹੁੰਗਾਰਾ ਸੀਗਾ।
ਹੂੰ
ਅਸੀਂ ਕਿਉਂਕਿ ਲੰਬੇ ਸਮੇਂ ਤੋਂ ਇਕਨੋਮੀ ਜਾਂ ਇਹਨਾਂ ਚੀਜ਼ਾਂ ਤੇ ਕੰਮ ਕਰਨਾ ਸ਼ੁਰੂ ਕੀਤਾ, ਗੱਲ ਕਰ ਰਹੇ ਹਾਂ, ਤਾਂ ਇਸ ਚੀਜ਼ ਦਾ ਕਹਿ ਲਓ ਕਿ ਹੁਣ ਆਪਾਂ ਨੂੰ ਮਾਣ ਹੋਣਾ ਚਾਹੀਦਾ, ਆਪਾਂ ਨੂੰ ਨਹੀਂ, ਸਾਰੀ ਕਹਿ ਲਓ ਕਿ ਨਿਊਜ਼ ਇੰਡਸਟਰੀ ਨੂੰ ਜਾਂ ਪੰਜਾਬੀਅਤ ਨੂੰ ਹੀ, ਕਿ ਹੁਣ ਐਸੀ ਆਡੀਅੰਸ ਤੁਹਾਨੂੰ ਮਿਲ ਜਾਏਗੀ ਜੋ ਇਕਨੋਮੀ ਦੇ ਵਿੱਚ ਬਹੁਤ ਦਿਲਚਸਪੀ ਲੈਂਦੀ ਹੈ, ਖਾਸ ਤੌਰ ਤੇ ਜਦੋਂ ਦੇ ਸਟਾਕ ਮਾਰਕੀਟ ਵਗੈਰਾ ਜ਼ਿਆਦਾ ਲੋਕਾਂ ਨੂੰ ਖਿੱਚ ਰਹੇ ਨੇ।
ਜੀ, ਗੱਲ ਕਰ ਰਹੇ ਹਾਂ ਅਸੀਂ ਜੀ। ਉਹ ਚਲੋ ਤੁਹਾਡੇ ਨਾਲ ਇਨਵੋਲਵ ਹੋ ਰਹੇ ਆ ਲੋਕ ਜਿਹੜੇ। ਹੂੰ ਜੀ ਜੀ ਜੀ।
ਠੀਕ ਹੈ, ਗਲੋਬਲੀ ਕੁਝ ਕਹਿ ਲਓ ਕਿ ਸਮੱਸਿਆਵਾਂ, ਖਾਸ ਤੌਰ ਤੇ ਕੈਨੇਡਾ ਵਗੈਰਾ ਨੂੰ ਵੀ ਜੇ ਤੁਸੀਂ ਦੇਖੋ ਕਿ ਮਹਿੰਗਾਈ ਹੋਈ ਉੱਥੇ, ਸਭ ਕੁਝ ਹੋਇਆ, ਤਾਂ ਫਿਰ ਚੀਜ਼ਾਂ ਨੂੰ ਲੋਕਾਂ ਨੇ ਸਮਝਣਾ ਸ਼ੁਰੂ ਕੀਤਾ ਕਿ ਐਕਚੁਅਲ 'ਚ ਕੀ ਚੀਜ਼ਾਂ ਨੇ ਇਹ।
ਸਮਝਣਾ ਸ਼ੁਰੂ ਕਰ। ਜੀ ਜੀ ਜੀ, ਬਿਲਕੁਲ ਜੀ ਮਿੰਟੂ ਜੀ। ਖੈਰ ਇੱਕ ਕਮੈਂਟ ਪੜ੍ਹ ਦਈਏ ਮਲੂਕ ਸਿੰਘ ਜੀ ਦਾ, ਫਿਰ ਆਪਾਂ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਕਹਿੰਦੇ ਕਿ ਲੁਧਿਆਣਾ ਦੇ ਵਿੱਚ ਪ੍ਰਗਟ ਸਿੰਘ, ਰਾਣਾ ਗੁਰਜੀਤ ਸਿੰਘ ਤੇ ਆਸ਼ੂ ਕਹਿੰਦੇ ਪ੍ਰੈਸ ਕਾਨਫਰੰਸ ਕਰ ਰਹੇ ਆ।
ਉਹਦੇ 'ਚ ਇੱਕ ਚੀਜ਼ ਸਾਫ਼ ਹੈ ਕਿ ਆਸ਼ੂ ਨੇ ਮੇਰੇ ਖਿਆਲ ਦੇ ਨਾਲ ਮੰਗ ਕੇ ਟੀਮ ਲਈ ਹੈ ਕਿ ਇੱਕ ਰਾਣਾ ਦੇ ਦਿਓ, ਇੱਕ ਦੇ ਦਿਓ ਪੁਰਾਣਾ ਕਪਤਾਨ ਇੰਡੀਆ ਕੀ ਟੀਮ ਦਾ, ਤੇ ਜਿਹੜਾ ਕਾਂਗਰਸ ਦਾ ਕਪਤਾਨ ਉਹਨੂੰ ਦੂਰ ਰੱਖੋ, ਇਹੀ ਲੱਗਦਾ ਹੈ ਜੀ।
ਹੂੰ ਜੀ ਜੀ ਜੀ, ਚੁਣਿੰਦਾ ਚੁਣਿੰਦਾ ਬੰਦੇ। ਹੂੰ ਜੀ।
ਤਾਂ ਰਾਣਾ ਗੁਰਜੀਤ ਤੇ ਪ੍ਰਗਟ ਸਿੰਘ, ਉਹਨਾਂ ਦਾ ਆਪਣਾ ਔਰਾ ਹੈ ਜੀ ਦੋਨਾਂ ਦਾ।
ਹੂੰ
ਆਸ਼ੂ ਦਾ ਉੱਥੇ ਆਪਣਾ ਜਲਵਾ ਹੈ, ਠੀਕ ਹੈ ਨਾ। ਸੋ ਇਸ ਕਰਕੇ ਆਸ਼ੂ ਮੇਰੇ ਖਿਆਲ ਦੇ ਨਾਲ ਖੁਦ ਮੁਖਤਿਆਰੀ ਨਾਲ ਲੜ ਰਹੇ ਨੇ ਕਿ ਭਾਈ ਮੈਂ ਟੀਮ ਚੁਣੂੰਗਾ, ਮੈਂ ਹੀ ਬੰਦੇ ਆਪਦੇ ਤੈਅ ਕਰੂੰਗਾ।
ਹੂੰ ਆਪਦੇ ਹਿਸਾਬ ਨਾਲ ਬਿਲਕੁਲ। ਹੂੰ
ਸੋ ਗੱਲ ਇਹ ਹੈ ਕਿ ਚਲੋ ਇਹ ਸਭ ਕੁਝ ਹੋ ਜਾਂਦਾ ਹੈ, ਪਰ ਕੋਈ ਦਿਲ 'ਚ ਮੈਲ ਨਾ ਰੱਖ ਕੇ ਸਿੱਧਾ ਜਿੱਤ ਵਾਸਤੇ ਖੇਡੇ ਕੋਈ ਵੀ ਹੋਵੇ, ਤਾਂ ਉਹਦਾ ਫਾਇਦਾ ਸਮੁੱਚੀ ਕਾਂਗਰਸ ਨੂੰ ਹੋਏਗਾ।
ਹੂੰ ਜੀ, ਹੁੰਦਾ ਹੈ ਬਿਲਕੁਲ, ਨਤੀਜਾ ਵੀ ਹੋਰ ਤੇ ਉਹਦਾ ਫਾਇਦਾ ਵੀ ਸਾਰਿਆਂ ਨੂੰ।
ਜੀ, ਇਹ ਫਿਰ ਜਿੱਤ ਜਿਹੜੀ ਹੈ ਨਾ, ਉਹ ਇੰਡੀਆ ਲੈਵਲ ਤੇ ਗੂੰਜੇਗੀ ਇਹਨਾਂ ਦੀ।